ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਬਈ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕੱਲ੍ਹ ਪਰਸੋਂ ਦਾ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਹੈਗਾ ਤੇ ਬਹੁਤ ਜ਼ਿਆਦਾ ਨੁਕਸਾਨ ਵੀ ਹੋਈ ਜਾਂਦਾ ਹੈਗਾ ਜਿੱਧਰ ਦਰਿਆ ਵਾਲੀ ਸਾਈਡ ਤਾਂ ਪੰਜਾਬ ਦੀ। ਪਰ ਚਲੋ ਇਹੀ ਅਰਦਾਸ ਹੈ ਕਿ ਸਾਰਾ ਕੁਝ ਵਧੀਆ ਹੋ ਜਾਏ, ਜ਼ਿਆਦਾ ਮੀਂਹ ਨਾ ਹੋਵੇ। ਤੇ ਪਰ ਅੱਜ ਮੌਸਮ ਸਹੀ ਹੈ, ਠੀਕ ਹੈ, ਪਹਿਲਾਂ ਨਾਲੋਂ ਸਹੀ ਹੈਗਾ। ਪਰ ਅੱਜ ਆਪਾਂ ਆਪਣੇ ਖਾਸ ਮਿੱਤਰ ਦੇ ਪਿੰਡ ਚੱਲੇ ਹਾਂ ਤੇ ਉੱਥੇ ਅੱਜ ਇੱਕ ਛੋਟਾ ਜਿਹਾ ਮਤਲਬ ਪ੍ਰੋਗਰਾਮ ਆ ਕਹਿ ਸਕਦੇ ਹਾਂ, ਭੰਡਾਰਾ ਜਿਵੇਂ ਹੁੰਦਾ, ਤੇ ਜੋ ਉਹਨਾਂ ਨੇ ਸੇਵਾ ਕਰਨੀ ਆ, ਤਾਂ ਕਰਕੇ ਉਹਨਾਂ ਨੇ ਫਿਰ ਆਪਾਂ ਨੂੰ ਬੁਲਾਇਆ ਤੇ ਮੈਂ ਕਿਹਾ ਚਲੋ ਚੱਲਦੇ ਹਾਂ। ਤੇ ਮੈਂ ਰਾਹ 'ਚ ਜਾਈ ਜਾਂਦਾ ਸੀਗਾ, ਆਪਣੇ ਪਿੱਛੇ ਗੁਰੂ ਕੀ ਢਾਬ ਜੀ ਬਹੁਤ ਇਤਿਹਾਸਕ ਜਗ੍ਹਾ ਹੈਗੀ ਤੇ ਬਈ ਇਹ ਪਿੰਡ ਹੈਗਾ। ਤੇ ਹੁਣ ਆਪਣਾ ਚੱਲੇ ਹਾਂ ਅੱਗੇ ਤੇ ਮਿਲਦੇ ਹਾਂ, ਭਰਾ ਲੈਣ ਆ ਰਹੇ ਆਪਣੇ ਤੇ ਦਿਖਾਉਂਦੇ ਹਾਂ ਅੱਜ ਉਹਨਾਂ ਦਾ ਅੱਜ ਪਿੰਡ ਆਪਾਂ, ਤੇ ਵਲੌਗ ਜ਼ਰੂਰ ਪਾਵਾਂਗੇ ਆਪਾਂ। ਤੇ ਬਾਕੀ ਤੁਹਾਡੇ ਨਾਲ ਤੁਹਾਨੂੰ ਪਤਾ ਹੀ ਆਪਾਂ ਸ਼ੇਅਰ ਕਰਦੇ ਹੀ ਰਹਿੰਦੇ ਹਾਂ। ਅੱਗੇ ਚੱਲਦੇ ਹਾਂ ਫਿਰ, ਤੁਰੇ ਹੀ ਜਾਂਦੇ ਹਾਂ ਫਾਟਕਾਂ ਤੱਕ, ਅੱਗੇ ਫਾਟਕ ਆਉਂਦੇ ਆ। ਆਹ ਥੋੜ੍ਹਾ ਅੱਜ ਦਾ ਮਾਹੌਲ ਦਿਖਾ ਦਈਏ ਤੁਹਾਨੂੰ। ਆਹ ਵੀ ਮਾਹੌਲ ਬਣਿਆ ਹੋਇਆ ਹੈਗਾ। ਪਿੱਛੇ ਤੁਹਾਨੂੰ ਜੇ ਦਿਸਦਾ ਹੋਵੇ ਤਾਂ ਗੁਰਦੁਆਰਾ ਸਾਹਿਬ ਹੈਗਾ, ਬਹੁਤ ਦੂਰ ਆ ਗਿਆ ਹੁਣ ਤਾਂ ਮੈਂ। ਤੇ ਆਹ ਵੀ ਕਿਸੇ ਦੀ ਹਵੇਲੀ ਆ, ਹਵੇਲੀ ਨਹੀਂ ਤੇ ਡੈਰੀ ਆ। ਦੇਖੋ ਡੈਰੀ ਕਿੱਡੀ ਸੋਹਣੀ ਬਣਾਈ ਆ, ਡੈਰੀ ਫਾਰਮ ਆ, ਬਹੁਤ ਘੈਂਟ ਬਣਾਇਆ ਹੋਇਆ ਹੈਗਾ, ਬਹੁਤ ਸੋਹਣਾ ਹੈਗਾ, ਬਹੁਤ ਰੀਝ ਨਾਲ ਬਣਾਈ ਹੋਈ ਡੈਰੀ ਹੈਗੀ। ਤੇ ਹੋਰ ਫਿਰ ਤੁਸੀਂ ਦੱਸਿਆ ਕਰੋ ਯਾਰ ਕਮੈਂਟਾਂ ਕਮੁੰਟਾਂ ਦੇ ਵਿੱਚ ਤੇ ਆਪਣੀਆਂ ਵੀਡੀਓ ਕਿਵੇਂ ਆ। ਆਪਾਂ ਪਹੁੰਚ ਗਏ ਆ ਬਈ ਫਾਟਕਾਂ ਤੇ। ਆਹ ਫਾਟਕਾਂ ਤੇ ਆਪਾਂ ਪਹੁੰਚ ਚੁੱਕੇ ਸੀਗੇ, ਪਰ ਆਪਾਂ ਨੂੰ ਲੈਣ ਆ ਰਹੇ ਆਪਣੇ ਮਿੱਤਰ, ਉਹ ਹਜੇ ਮੈਨੂੰ ਕਿਤੇ ਦਿਸ ਨਹੀਂ ਰਹੇ। ਫਿਰ ਮੈਂ ਸੋਚਿਆ ਚਲੋ ਓਨਾ ਟਾਈਮ ਆਪਾਂ ਵੀਡੀਓ ਬਣਾ ਲਈਏ, ਤੁਹਾਡੇ ਨਾਲ ਗੱਲਬਾਤ ਕਰ ਲਈਏ। ਵੀਡੀਓ ਸਵਾਦ ਬਹੁਤ ਆਉਂਦਾ ਮੈਨੂੰ ਲੱਗਦਾ ਕਿ ਆ ਗਿਆ ਝੋਟਾ।
ਲੈ ਜੈਤੋ।
ਹਾਂਜੀ ਮਿੱਤਰੋ, ਲਓ ਫਿਰ ਆਪਾਂ ਆਪਣੇ ਮਿੱਤਰ ਦੇ ਖਾਸ ਪਿਆਰੇ ਯਾਰ ਭਰਾ ਦੇ ਪਿੰਡ ਪਹੁੰਚੇ ਸੀਗੇ। ਮੇਰੀ ਆਵਾਜ਼ ਥੋੜ੍ਹੀ ਜਿਹੀ ਇਹੋ ਜਿਹੀ ਆਉਣੀ ਹੈ ਕਿਉਂਕਿ ਅਸੀਂ ਨਾ ਚੱਲੇ ਹਾਂ ਅੱਜ ਸ਼ਹਿਰ ਬਾਜ਼ਾਰ ਤੇ ਉੱਥੇ ਅਸੀਂ ਥੋੜ੍ਹਾ ਜਿਹਾ ਸਮਾਨ ਲੈਣਾ ਗਾ ਤੇ ਤੁਹਾਨੂੰ ਮਿਲਾਵਾਂ ਫਿਰ ਮੇਰੇ ਭਰਾ ਨਾਲ, ਮੇਰੇ ਯਾਰ ਨਾਲ। ਲਓ ਫਿਰ ਰਿਵੀਲ ਕਰ ਹੀ ਦਿੰਨੇ ਆ, ਠੀਕ ਹੈ ਆਪਾਂ ਆ ਲਓ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਮਾਰਕੀਟ ਚੱਲੇ ਆ ਜੈਤੋ, ਥੋੜਾ ਜਿਹਾ ਬਾਪੂ ਨੂੰ ਇੱਕ ਜੁੱਤੀ ਲਿਆ ਕੇ ਦੇਣੀ ਆ ਤੇ ਹੋਰ ਥੋੜੀ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨੀ ਆ ਤੇ ਕੱਲ ਨੂੰ ਘਰੇ ਫੰਕਸ਼ਨ ਆ। ਤੇ ਆ ਭਰਾ ਆਇਆ ਹੋਇਆ ਅੱਜ ਤੇ ਭਰਾ ਕਹਿੰਦਾ ਵੀ ਅੱਜ ਥੋੜਾ ਜਿਹਾ ਰੋਡ ਦਾ ਵੀ ਬਲੌਗ ਹੋ ਜੇ। ਅਸੀਂ ਚੱਲੇ ਆ ਮੱਤੇ ਤੋਂ ਜੈਤੋ।
ਜੈਤੋ ਮੰਡੀ ਬਈ ਸਾਰਿਆਂ ਨੇ ਸੁਣਿਆ ਹੋਣਾ।
ਅੱਗੇ ਪਿੰਡ ਆ ਗਿਆ ਜਿੱਤਗਿੱਲ। ਹੁਣ ਅਸੀਂ ਜਿੱਤਗਿੱਲ ਦੇ ਵਿੱਚ ਪਹੁੰਚ ਗਏ ਹਾਂ। ਜਿੱਤਗਿੱਲ ਉਹ ਪਿੰਡ ਆ ਪੰਮੇ ਸ਼ਾਇਰ ਦਾ, ਜਿਹੜੇ ਕਲਾਕਾਰ ਨੇ ਉਹ ਮਿਸ ਪੂਜਾ ਦੇ ਨਾਲ ਗਾਇਆ ਸੀਗਾ ਤੇ ਉਹ ਕੈਸਟ ਬਹੁਤ ਚੱਲੀ ਸੀਗੀ ਭਰਾ ਦੀ ਸਾਡੇ ਦੀ। ਤੇ
ਆਵਾਜ਼ ਥੋੜੀ ਜਿਹੀ ਘੱਟ ਆਉਂਦੀ ਹੋਣੀ ਆ, ਸਾਨੂੰ ਪਤਾ ਹੈਗਾ, ਪਰ ਕੋਈ ਨਹੀਂ ਬਈ।
ਹਾਂਜੀ ਹਾਂਜੀ।
ਆਪਾਂ ਮਾਈਕ ਹੈਗੇ ਵੀ ਆਪਣੇ ਕੋਲੇ, ਕੋਈ ਚੱਕਰ ਨਹੀਂ, ਅੱਗੇ ਵਧੀਆ ਬਣਾਵਾਂਗੇ। ਪਰ ਇਹ ਆਪਣੀ ਵੈਸੇ ਹੀ ਦਿਲੀ ਇੱਛਾ ਹੈਗੀ ਆ ਕਿ ਚਲੋ ਇਹਨਾਂ ਨਾਲ ਆਪਣਾ ਫਨ ਸ਼ਨ ਹੋ ਜਾਂਦਾ ਯਾਰ, ਆਪਣਾ ਕੋਈ ਚੱਕਰ ਨਹੀਂਗਾ ਆਪਾਂ ਨੂੰ।
ਹਾਂ ਹਾਂ,
ਤੇ ਬਸ
ਵੀ ਦਿਲ ਕੀਤਾ ਵੀ ਅੱਜ ਦਿਖਾ ਦਈਏ, ਪਿੰਡ ਦਿਖਾ ਦੇ ਜੱਸ ਹੁਣ।
ਬਈ ਆਪਾਂ ਜਿੱਤਗਿੱਲ ਪਿੰਡ ਵਿੱਚ ਐਂਟਰ ਹੋ ਗਏ ਆ ਤੇ ਆਹ ਪਿੰਡ ਦਾ ਵਿਊ ਹੈਗਾ, ਬਹੁਤ ਸੋਹਣਾ ਵੀ ਪਿੰਡ ਹੈਗਾ।
ਜਿਹੜੇ ਦਾ ਗੱਡੀ ਆ ਸ਼ੌਕੀਨ ਜੱਟ ਦੀ, ਤੇ ਕਈ ਉਹਦੇ Song ਜਿਹੜੇ ਆਏ ਸੀਗੇ ਆਪਣੇ ਪੰਮੇ ਪਿੰਡ ਦੇ ਵਿੱਚ ਐਂਟਰ ਹੋ ਚੁੱਕੇ ਆ ਜੀ।
ਆ ਹੁਣ ਜਾਂਦੀ ਹੈਗੀ। ਆਹ ਪਿੰਡ ਹੈਗਾ ਜੈਤੋ, ਜੈਤੋ ਦੇ ਨਾਲ ਹੀ ਆ ਪਿੰਡ ਇਹ ਜਿੱਤਗਿੱਲ ਪਿੰਡ, ਬਹੁਤ ਸੋਹਣਾ ਪਿੰਡ ਹੈਗਾ, ਮਸ਼ਹੂਰ ਪਿੰਡ ਹੈਗਾ। ਆਹ ਪਿੰਡ ਦੀਆਂ ਗਲੀਆਂ ਨੇ, ਮੇਨ ਸੜਕ ਹੀ ਹੈਗੀ। ਤੇ ਜੇ ਕਿਤੇ ਆਓ ਤਾਂ ਤੁਹਾਨੂੰ ਯਾਦ ਰਹੂਗਾ ਵੀ ਇਹ ਮੇਨ ਸੜਕ ਜਿਹੜੀ ਕਿ ਮੱਤੇ ਤੋਂ ਜੈਤੋ ਨੂੰ ਆਉਂਦੀ ਆ। ਤੇ ਇੱਧਰ ਦੇਖੋ ਯਾਰ, ਖਜੂਰਾਂ ਦੇ ਬੂਟੇ ਵੀ ਲਾਏ ਹੋਏ ਆ ਇਹ ਪਿੰਡ ਦੇ ਬੰਦਿਆਂ ਨੇ। ਵੇਖੋ ਇੱਧਰ
ਬਹੁਤ ਪੁਰਾਣੀ ਖਜੂਰ ਆ, ਬਹੁਤ ਸਮੇਂ ਤੋਂ ਦੇਖਿਆ ਜੱਸ।
ਦੇਖੋ ਬਈ, ਦੇਖਣ ਨੂੰ ਬਹੁਤ ਕੁਝ ਮਿਲਦਾ ਜੇ ਆਪਾਂ ਦੇਖੀਏ ਤਾਂ ਪਿੰਡਾਂ ਦੇ ਵਿੱਚ।
ਅੱਗੇ ਤੁਹਾਨੂੰ ਜੈਤੋ ਮੰਡੀ ਦਿਖਾਵਾਂਗੇ ਅਸੀਂ,
ਤੇ ਤੁਹਾਨੂੰ ਹੁਣ ਜੈਤੋ ਮੰਡੀ ਦਿਖਾਵਾਂਗੇ ਬਾਈ।
ਮਾਰਕੀਟ ਮਿਲਦੇ ਆ ਤੁਹਾਨੂੰ।
ਮਿੱਤਰੋ, ਆ ਗਿਆ ਜੈਤੋ ਸ਼ਹਿਰ। ਜੈਤੋ ਸ਼ਹਿਰ ਦੇਖੋ ਬਈ, ਇੱਥੋਂ ਸਟਾਰਟ ਹੋ ਜਾਂਦਾ, ਮੰਡੀ ਹੈਗੀ
ਜੱਸ ਆਪਾਂ ਮੰਡੀ ਵਿੱਚ ਦੀ ਜਾਣਾ ਬਾਈ, ਇਹਦੀ ਕਾਪੀ ਕੂਪੀ ਹੈ ਨਹੀਂ ਮੋਟਰਸਾਈਕਲ ਦੀ। ਆਪਾਂ ਦਾਣਾ ਮੰਡੀ ਵਿੱਚ ਦੀ ਸ਼ਾਰਟਕਟ ਚੱਲਣਾ ਉੱਥੇ।
ਬਾਈ। ਸਾਡੇ ਕੋਲੇ ਆ ਮੋਟਰਸਾਈਕਲ ਹੈਗਾ ਦੂਜਾ ਹੀ, ਬਿਨਾਂ ਕਾਪੀ ਬਿਨਾਂ ਸਾਰਾ ਕੁਝ ਦੂਜਾ ਹੀ ਹੈ ਮਾਲ।
ਹਾਂ
ਤੇ ਸ਼ਹਿਰ ਵਿੱਚ ਤੁਹਾਨੂੰ ਪਤਾ ਹੀ ਆ ਫਿਰ ਕੀ ਹੁੰਦਾ ਹੈਗਾ।
ਹਾਂ
ਤੇ ਤੁਹਾਨੂੰ ਸ਼ਾਰਟਕਟ ਦਿਖਾਉਣੇ ਆ, ਜੇ ਕਈ ਵਾਰੀ ਤੁਸੀਂ ਆਓ ਤਾਂ ਮਾਰਕੀਟ 'ਚ ਜਾਂ ਬਾਜ਼ਾਰ 'ਚ ਜੇ ਜਾਣਾ ਹੋਵੇ ਤਾਂ ਪੁਲਿਸ ਤੋਂ ਬਚਣਾ ਹੋਵੇ, ਨਾਕੇ ਤੋਂ ਬਚਣਾ ਹੋਵੇ, ਤਾਂ ਆਹ ਸ਼ਾਰਟਕਟ ਜਿਹੜਾ ਅਸੀਂ ਲੈਣ ਜਾ ਰਹੇ ਹਾਂ ਨਾ, ਇਹ ਧਿਆਨ 'ਚ ਰੱਖਿਓ ਜੀ ਹੁਣ ਤੁਹਾਡੇ ਦਿਮਾਗ 'ਚ।
ਹਾਂ, ਉਸ ਤੋਂ ਬਚਣ ਵਾਸਤੇ ਇੱਧਰ ਨਹੀਂ ਜਾਣਾ।
ਵੈਸੇ ਤਾਂ ਹਰ ਜਗ੍ਹਾ ਪਿੱਛੇ ਬਈ ਐਕਟਿਵਾ ਆਉਂਦੀ ਆ, ਮੈਂ ਆਪ ਦੇਖਦਾ। ਚੱਲ ਚੱਲ, ਜਾਣ ਦੇ ਜਾਣ ਦੇ।
ਆ ਵੀ ਐਨਕਾਂ ਦੀ ਦੁਕਾਨ
ਲਓ ਬਈ,
ਆ ਗਿਆ ਜੀ, ਸ਼ਾਰਟਕਟ ਰਸਤਾ ਜੈਤੋ ਮੰਡੀ ਦੇ।
ਇੱਥੋਂ ਦਾ ਸ਼ਾਰਟਕਟ ਰਸਤਾ ਇਹੀ ਹੈਗਾ ਮੰਡੀ ਵਿੱਚ ਦੀ, ਠੀਕ ਹੈ।
ਆ ਦਾਣਾ ਮੰਡੀ ਆ ਗਈ ਜੀ,
ਆਹ ਦਾਣਾ ਮੰਡੀ ਹੈਗੀ ਤੇ ਇਹਦੇ ਵਿੱਚ ਦੀ ਜਾਇਆ ਜਾਂਦਾ ਹੈਗਾ। ਵੇਖ ਲਓ ਹੁਣ ਰਸਤਾ, ਜੇ ਕਈ ਵਾਰੀ ਆਉਂ ਤਾਂ। ਸਾਡੇ ਕੋਲੇ ਦੁੱਗ ਦੁੱਗ ਆ ਸਿਟੀ 100 ਅੱਜ।
ਪੁਲਿਸ ਤੋਂ ਬਚਣ ਵਾਸਤੇ।
ਦੇਖੀ ਬੱਚੇ,
ਹੁਣ ਅਸੀਂ
ਮੀਂਹ ਨੇ ਹਾਲਤ ਵੈਸੇ ਤਾਂ ਬੁਰੀ ਕਰੀ ਹੋਈ ਹੈ, ਪਰ ਅੱਜ ਮੌਸਮ ਥੋੜਾ ਜਿਹਾ ਬਈ ਠੀਕ ਰਿਹਾ, ਵਧੀਆ ਰਿਹਾ, ਚੰਗਾ ਰਿਹਾ, ਤੇ ਤਾਂ ਕਰਕੇ ਥੋੜਾ ਜਿਹਾ ਮਾਹੌਲ ਠੀਕ ਆ।
ਸਾਡਾ ਜਿਹੜਾ ਫੰਕਸ਼ਨ ਆ ਕੱਲ ਨੂੰ ਬਹੁਤ ਵਧੀਆ। ਇੱਧਰ ਗੁੱਜਰ ਰਹਿੰਦੇ ਆ ਜੀ, ਮੱਝਾਂ
ਆਹ ਦੇਖੋ ਬਈ,
ਆ ਬੁਈਆਂ ਆਪਣਾ ਪਾਣੀ ਜਮਾ ਕਰਨ ਵਾਸਤੇ ਚੱਲੀਆਂ ਵਾਟਰ ਬਾਕਸ ਦੇ। ਆ ਨਿਆਣਾ ਚੱਕੀ ਜਾਂਦਾ ਆ ਭਾਂਡਾ।
ਵਾਟਰ ਬਾਕਸ ਆ ਗਿਆ ਯੂਨੀਵਰਸਿਟੀ।
ਆ ਕਾਲਜ ਆ ਗਿਆ ਯੂਨੀਵਰਸਿਟੀ।
ਉਹ ਬਈ ਹੁਣ ਤੁਹਾਨੂੰ ਮਾਰਕੀਟ ਹੀ ਦਿਖਾਵਾਂਗੇ ਸਿੱਧੀ ਜੈਤੋ ਮੰਡੀ ਬਈ। ਤੇ
ਇੱਧਰ ਅਸੀਂ ਥੋੜਾ ਹੋਰ ਸ਼ਾਰਟਕਟ ਹੋਏ ਆ।
ਇੱਕ ਹੋਰ ਸ਼ਾਰਟਕਟ ਮਾਰਿਆ ਬਾਜ਼ਾਰ ਨੂੰ ਜਾਣ ਵਾਸਤੇ ਵੈਸੇ ਤਾਂ ਆ ਗਏ।
ਹੁਣ ਅਸੀਂ ਚੱਲਾਂਗੇ ਜੀ ਮੇਨ ਬਾਜ਼ਾਰ, ਦੇਵਰਾਜ ਦੇ ਡਾਕਟਰ ਵਾਲੀ ਗਲੀ,
ਹਾਂ,
ਜਿੱਥੇ ਦੇਵਰਾਜ ਡਾਕਟਰ ਵਾਲੀ ਗਲੀ ਨਾਲ ਮਸ਼ਹੂਰ ਆ ਜਿਹੜੀ, ਤੇ ਉੱਥੇ ਨਾਲ ਉਹਦੇ ਜੁੱਤੀਆਂ ਵਾਲੀ ਦੁਕਾਨ ਆ। ਅਸੀਂ ਬਾਪੂ ਜੀ ਵਾਸਤੇ ਉਸਤਾਦ ਲੋਕ। ਬਾਈ ਸਤਿ ਸ੍ਰੀ ਅਕਾਲ।
ਇਹਦੇ ਨਾਲ ਮਿਲਣਾ ਸੀਗਾ ਕੋਈ, ਇਹ ਤੁਹਾਡੀ ਇੰਟਰਵਿਊ ਵੀ ਕਰ ਦੂਗਾ। ਆ ਗਈ ਦੇਵਰਾਜ ਵਾਲੀ ਗਲੀ।
ਆ ਗਈ ਬਈ ਮਾਰਕੀਟ, ਜੈਤੋ ਮੰਡੀ ਦੀ ਮਸ਼ਹੂਰ ਮਾਰਕੀਟ।
ਲਓ ਜੀ, ਕਰੋ ਦਰਸ਼ਨ। ਆਹਾ ਹਾ ਹਾ ਆਹਾ ਹਾ ਹਾ ਆਹਾ ਹਾ
ਕਿਉਂ ਆਉਂਦਾ ਨਜ਼ਾਰਾ ਫਿਰ? ਕਿਉਂ ਚੈਂਪੀਅਨ?
ਆਹਾ ਆਹਾ। ਧੰਨ ਨਿਰੰਕਾਰ ਜੀ।
ਸਹੀ ਹੈ। ਪਏ ਆ ਬਈ ਪੂਰਾ ਮਾਹੌਲ ਆ।
ਮਲੋਟ ਵਾਲਿਆਂ ਦੀ ਹੱਟੀ, ਮਾਸਟਰ ਕਰਤਾ ਰਾਮ ਦੀ ਹੱਟੀ, ਸੋਨੂੰ ਫੁੱਟਵੇਅਰ।
ਹਾਂ, ਸੋਨੂੰ ਇੱਥੋਂ ਲੈਣੀ ਆਪਾਂ ਜੁੱਤੀ।
ਆਪਾਂ ਇਧਰੋਂ ਖਰੀਦਾਂਗੇ।
ਲੈ ਫਿਰ ਬਈ ਅਸੀਂ ਹੁਣ ਮਾੜੀ ਸ਼ਾਪਿੰਗ ਕਰ ਲਈਏ। ਉਹ ਵੀ ਜਿਵੇਂ ਬੰਬੇ ਦੇ ਵਿੱਚ ਤਾਜ ਹੋਟਲ ਮਸ਼ਹੂਰ ਐ, ਐਵੇਂ ਜੈਤੋ ਦੇ ਵਿੱਚ ਤਾਜ ਬੂਟ ਹਾਊਸ ਮਸ਼ਹੂਰ ਆ ਜੁੱਤੀਆਂ ਦੇ ਵਿੱਚ।
ਹਾਂ ਸਹੀ।
ਤੇ ਆਪਾਂ ਬਈ ਇਹਨਾਂ ਦੀ ਦੁਕਾਨ ਤੇ ਪਹੁੰਚੇ ਆ।
ਬੋਬੀ ਬੋਬੀ ਬੋਬੀ
ਆ ਮੇਰੇ ਭਰਾ ਇਹ ਸਾਨੂੰ ਹੁਣ ਦਿਖਾਉਣਗੇ, ਜੁੱਤੀ ਲੈਣ ਆਏ ਆ। ਹਾਂ ਬਾਈ,
ਚੱਲ ਯਾਰ।
ਘੈਂਟ ਜੁੱਤੀ ਦਿਖਾ ਦੀ ਹੁਣ ਪੂਰੀ ਹੈ ਨਾ ਸਿਰੇ ਵਾਲੀ।
ਪੰਜਾ ਜਿਹਾ ਖੁੱਲਾ ਜਿਹਾ ਕਰ ਦੋਗੇ ਇਹਦਾ, ਉਹ ਠੋਕ ਕੇ ਜਿਹੜਾ ਕਰ ਦੋਗੇ, ਥੋੜਾ ਜਿਹਾ ਖੁੱਲਾ ਕਰ ਦੋ ਯਾਰ,
ਆਹ ਦੇਖੋ ਬਈ, ਪਹਿਲੀ ਜੁੱਤੀ ਦਿਖਾਈ ਆ ਭਰਾ ਨੇ ਤੇ ਦੇਖਦੇ ਆ ਹੁਣ ਘੈਂਟ ਘੈਂਟ ਜੁੱਤੀਆਂ ਪੰਗਾਂ ਬਾਈਆਂ ਕੋਲੇ, ਘੈਂਟ ਘੈਂਟ ਬੂਟ ਆ।
ਖੁੱਲ ਜੂਗਾ। ਪੰਜੇ ਖੁੱਲੇ ਵਾਲੀ ਕਰ ਹਾਂ।
ਬੰਬੇ ਜਿਵੇਂ ਤਾਜ ਹੋਟਲ ਮਸ਼ਹੂਰ ਐ, ਐਵੇਂ ਜੈਤੋ ਦੇ ਵਿੱਚ ਕੀ ਆ ਬਈ ਓਏ? ਦੇਖੋ ਤੂੰ ਦੱਸੀ ਮਾੜਾ ਜਿਹਾ ਭਰਾ।
Taj boot house.
Taj boot house, ਠੀਕ ਹੈ ਯਾਰ, ਸਹੀ ਹੈ ਗੱਲ।
ਇਹ ਜੀ ਆਹ ਬਲੈਕ ਕਲਰ ਲੈ ਲਈਏ ਜੀ, Black colour.
ਹਾਂ ਵੀ ਖਰਾਜ ਭਲਵਾਨਾ, ਕਿਵੇਂ ਆ? ਦੇਖ ਜਿਹੜਾ ਤੈਨੂੰ ਚੰਗਾ ਲੱਗਦਾ।
ਮੈਨੂੰ ਬਲੈਕ ਕਲਰ ਸਹੀ ਲੱਗਦਾ, ਇਹਦੀ ਸ਼ੇਪ ਵੀ ਚੰਗੀ ਬਣੀ ਹੈ ਜੁੱਤੀ ਇਹਦੀ।
ਬਲੈਕ ਹੀ ਸਹੀ ਹੈ ਵੈਸੇ ਯਾਰ। ਹਾਂ, ਤੇ
ਠੀਕ ਆ ਵੈਸੇ, ਉਹਦੇ ਨਾਲ ਸੇਮ ਹੀ ਆ ਬਈ,
ਨੰਬਰ ਸੇਮ ਆ। ਹਾਂ ਵੀ ਸੇਮ।
ਇਹਦੇ ਨਾਲ ਵਧੀਆ ਕੁਆਲਿਟੀ ਆ ਵੀ ਇਹ।
ਬਣਾ ਦੇ ਬਈ।
ਇੱਥੋਂ ਹੀ ਲੈ ਕੇ ਗਏ ਆ ਜੀ।
ਆ ਵੇਖ ਲੈ, ਪਹਿਲਾਂ ਸਿੰਗਲ ਚਮੜਾ ਹੁੰਦਾ ਸੀ, ਐਤਕੀ ਦੁੱਗਣਾ ਚਮੜਾ ਲਵਾਤਾ ਵੀ ਆਪਾਂ।
ਸੇਮ ਹੀ ਤਾਈਓ ਆਏ ਆ, ਤਾਈਓ ਆਏ ਆ।
ਓਕੇ, ਦੁੱਗਣਾ ਚਮੜਾ ਲਵਾਤਾ ਜੀ ਜੱਸ ਮੁੰਡਿਆਂ ਨੇ, ਸਿੰਗਲ ਸੀਗਾ ਪਹਿਲਾਂ, ਦੁੱਗਣਾ ਕਰਤੀ ਆ ਚੀਜ਼ ਤੇ ਬਹੁਤ ਵਧੀਆ ਹੰਡਦੀ ਇਹਨਾਂ ਦੀ ਜੁੱਤੀ, ਸਾਲ ਤੋਂ ਲੈ ਕੇ ਚੱਲੇ ਆ ਆਪਾਂ।
ਸਹੀ ਆ ਫਿਰ ਯਾਰ। ਲਓ ਬਈ, ਜੇ ਤੁਸੀਂ ਵੀ ਕਿਸੇ ਨੇ ਆਉਣਾ ਹੋਵੇ ਨਾ ਜੈਤੋ ਦੇ ਵਿੱਚ, ਤਾਜ ਬੂਟ ਹਾਊਸ, ਰਾਈਟ ਭਰਾ, ਤੇ ਇੱਥੋਂ ਤੁਹਾਨੂੰ ਜੁੱਤੀਆਂ ਵੀ ਤੇ ਬੂਟ ਵੀ ਘੈਂਟ ਘੈਂਟ, ਨਵੇਂ ਡਿਜ਼ਾਈਨ ਦੇ, ਨਵੇਂ ਫੈਸ਼ਨੇਬਲ, ਪੂਰਾ ਘੈਂਟ ਕੰਮ ਆਗਾ ਭਰਾਵਾਂ ਦਾ।
ਤਾਜ, ਹਾਂ, ਬਹੁਤ ਘੱਟ ਰੇਟ ਆ ਵੀਰੇ,
ਤੇ ਬਾਕੀ ਆ ਤੁਹਾਨੂੰ ਦਿਸੀ ਜਾਂਦਾ ਹੈਗਾ, ਗਰੰਟੀ ਕਹਿੰਦੇ ਆ, ਪੂਰੀ ਗਰੰਟੀ ਦਿੰਦੇ ਆ ਚੀਜ਼ ਦੀ, ਫੈਸ਼ਨੇਬਲ ਵਾਈਜ਼ ਵੀ ਤੇ ਗਰੰਟੀ ਵਾਈਜ਼ ਵੀ ਵਧੀਆ ਚੀਜ਼ ਆ।
ਇਹਨਾਂ ਤੋਂ ਹੀ ਲੈ ਕੇ ਜਾਂਦੇ ਆ।
ਤੇ ਜ਼ਰੂਰ ਇੱਕ ਵਾਰੀ ਆਉਣਾ ਹੈਗਾ ਬਾਈ। ਚੰਗੋ ਫਿਰ ਮਿਲਦੇ ਆ ਆਪਾਂ ਉੱਥੇ ਆਪਣੇ ਅਗਲੇ, ਕਿੱਥੇ ਮਿਲਾਂਗੇ ਆਪਾਂ ਹੁਣ?
ਓਕੇ। ਸੋਨ ਸਬਜ਼ੀ ਮੰਡੀ।
ਚੰਗਾ ਬਈ, ਰੌਣਕ ਮੇਲਾ ਐ ਹੁੰਦਾ ਸ਼ਹਿਰਾਂ ਦੇ ਵਿੱਚ। ਕੋਈ ਗੱਡੀ ਲੈ ਕੇ ਆਇਆ ਤੇ ਅੱਜ ਉਹਨੇ ਮਤਲਬ ਪੂਰਾ ਹਾਰ ਸ਼ਿੰਗਾਰ ਲਾ ਕੇ ਢੋਲ ਧਮੱਕਾ ਕਰਵਾ ਕੇ ਘਰੇ ਲੈ ਕੇ ਚੱਲਿਆ ਗੱਡੀ ਮੁੰਡੇ ਬਈ।
ਨਿਆਣਾ ਹੋਇਆ
ਸਹੀ ਆ ਯਾਰ, ਸਿਰਾ ਐ ਹੁੰਦਾ। ਇਹ ਸਬਜ਼ੀ ਮੰਡੀ ਦੇ ਵਿੱਚ ਬਈ, ਜੈਤੋ ਦੀ ਸਬਜ਼ੀ ਮੰਡੀ ਆ, ਇਹ ਬਹੁਤ ਮਸ਼ਹੂਰ ਮੰਡੀ ਆ, ਪੁਰਾਣੀ ਮੰਡੀ ਆ।
ਕੋਲੇ ਛੋਟੇ
ਤੇ ਆਪਾਂ ਸਬਜ਼ੀ ਲੈਣੀ ਆ ਥੋੜੀ ਜਿਹੀ, ਦੇਖਦੇ ਆ ਹੁਣ ਕਿਹਦੋਂ ਵਧੀਆ ਮਿਲੂ। ਆਪਣੇ ਯਾਰ ਕੋਲੇ ਚੱਲ ਗਏ ਫਿਰ, ਉੱਥੇ ਉਹ ਉੱਥੇ ਜੇ ਜਿਹੜਾ
ਉਹਦੇ ਕੋਲ ਹੀ ਚੱਲਦੇ ਜੀ, ਕਰਦੇ ਆ ਗੱਲਬਾਤ ਉਹਦੇ ਕੋਲੇ।
ਚੱਲ ਬਈ। ਮੀਂਹ ਪੈ ਗਿਆ ਯਾਰ ਵਾਹਵਾ।
ਆਹ ਰਾਮਲੀਲਾ ਗਰਾਊਂਡ ਆ ਗਿਆ ਜੀ।
ਆ ਜੈਤੋ ਦਾ ਰਾਮਲੀਲਾ ਗਰਾਊਂਡ ਆ ਬਈ, ਇੱਥੇ ਰਾਮਲੀਲਾ ਹੁੰਦੀ ਆ। ਆਹ ਦੇਖ ਲਓ ਹੁਣ ਤੇ
ਸਬਜ਼ੀ ਮੰਡੀ ਦੇ ਵਿੱਚ
ਸਬਜ਼ੀ ਮੰਡੀ ਦੇ ਵਿੱਚ ਕੇ ਉੱਪਰ ਵੜ ਕੇ ਐਪਲ ਹੀ ਐਪਲ, ਕਸ਼ਮੀਰੀ, ਹਿਮਾਚਲੀ। ਕਿਹੜਾ ਲੱਗੇ ਹੋਣਾ? ਕਿੱਥੇ ਆ ਯਾਰ ਉਹ? ਲਓ ਵੀ ਆਪਾਂ ਪਹੁੰਚ ਗਏ ਹਾਂ ਹੁਣ ਮੋਮਸ ਵਾਲੀ ਸ਼ਾਪ ਤੇ, ਤੇ ਭੁੱਖ ਲੱਗੀ ਸੀਗੀ, ਭਰਾ ਕਹਿੰਦਾ ਮੋਮਸ ਖਾਂਦੇ ਆ ਤੇ ਫਿਰ ਚੱਲਦੇ ਆ ਪਿੰਡ ਨੂੰ ਵਾਪਸ। ਹੁਣ ਸਮਾਨ ਸਮੂਨ ਲੈ ਲਿਆ ਜਿਹੜਾ ਲੈਣਾ ਸੀਗਾ ਬਾਜ਼ਾਰੋਂ, ਤੇ ਵਾਪਸ ਫਿਰ ਪਿੰਡ ਦੀ ਵਾਪਸੀ ਚੱਲਦੇ ਹਾਂ। ਮੋਮਸ ਆਰਡਰ ਕੀਤੀ ਆ ਉਹ ਬਾਈ ਨੇ ਬਣਾ ਕੇ ਸਟੀਮ ਮੋਮਸ। ਮੋਮਸ ਮੋਮਸ ਨੂੰ ਕਹਿਣਾ ਬੜਾ ਔਖਾ, ਮੋਮਸ
ਟੀਮ ਮੋਮਸ ਦਾ ਫੈਨ ਆ ਮੈਂ। ਮੋਮਸ ਮੋਮਸ ਮੋਮਸ।
ਔਖਾ ਥੋੜਾ ਯਾਰ, ਔਖਾ ਕਹਿਣਾ ਹਨਾ। ਚੱਲ ਕੋਈ ਨਹੀਂ, ਆਪਾਂ ਤਾਂ ਖਾਣ ਵਾਲੇ ਹੀ ਹੈਗੇ। ਤੇ ਦੇਖੋ ਵੀ ਪਾਣੀ ਪਾਣੀ ਆ ਵੈਸੇ ਤਾਂ, ਜੈਤੋ ਮੰਡੀ ਵੀ ਪਾਣੀ ਨਾਲ ਭਰੀ ਪਈ ਆ। ਚਲੋ ਫਿਰ ਕਰਦੇ ਹਾਂ ਅਗਲਾ ਸ਼ਾਟ ਰੈਡੀ, ਫਿਰ ਤੁਹਾਨੂੰ ਮਿਲਦੇ ਹਾਂ ਪਿੰਡ।